ਹਾਂ, ਇੱਧਰ ਅਸੀਂ ਧਰਿਆ ਹੋਇਆ ਮਲਾਈ ਵਾਲਾ ਦੁੱਧ ਤੇ ਇੱਧਰ ਕਰਨ ਲੱਗਿਆ ਸਬਜ਼ੀ ਦੀ ਤਿਆਰੀ।
ਕਰੇਲੇ।
ਕਰੇਲੇ ਅੱਜ ਅਸੀਂ ਭਰ ਕੇ ਨਹੀਂ ਕਰਦੇ, ਭਰ ਕੇ ਬਹੁਤ ਵਾਰ ਬਣਾ ਲਏ।
ਚੀਰਮੇ, ਅੱਜ ਚੀਰਮੇ ਕਰੇਲੇ ਬਣਾਵਾਂਗੇ।
ਚੀਰ ਅੱਜ ਬਣਾ ਕਰਦੇ ਨੇ ਆ ਸਾਡੇ।
ਘਰ ਦੇ ਕਰੇਲੇ ਨੇ। ਹਾਂ, ਘਰ ਦੇ ਕਰੇਲੇ ਨੇ।
ਆ ਦੇਖੋ, ਇਹ ਨੇ ਅਸਲੀ ਕਰੇਲੇ।
ਤੋੜਤਾ ਅਸੀਂ ਸਵੇਰੇ ਹੀ ਲਏ ਤੇ।
ਜਦ ਤੋੜ ਕੇ ਲਿਆਂਦੇ, ਨਾਲ ਦੀ ਨਾਲ ਧੋ ਕੇ ਰੱਖ ਲਏ, ਸੁੱਕ ਗਏ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੱਠ ਚੀਰਾਂ ਨਾ। ਅੱਜ ਬਣਾਉਣ ਲੱਗਿਆ ਸੀ ਕਰੇਲੇ।
ਉਹ ਦੇਖੀ ਦੁੱਧ ਦਾ ਸਾਰਾ ਉੱਪਰ ਨੂੰ ਸਿੱਟਾ ਮਾਰ ਦੇਖੀ ਭਲਾ।
ਚੀਰ ਕੇ ਚੀਰ ਕੇ ਬਣਾਉਣ ਲੱਗੇ ਆ।
ਚੀ
ਅੱਜ ਹਵਾ ਹੈਗੀ ਆ ਬੰਦ, ਅੱਜ ਆਰਾਮ ਨਾਲ ਬਾਹਰਲੇ ਚੁੱਲ੍ਹੇ ਤੇ ਬਣਾਵਾਂਗੇ, ਪਰ ਗਰਮੀ ਆ।
ਅੱਜ ਗਰਮੀ ਗਰਮੀ ਬਹੁਤ ਹੈ।
ਚੀਰ ਕੇ ਬਣਾਏਂਗੇ ਉਹ।
ਹਾਂ, ਅੱਜ ਚੀਰ ਕੇ ਬਣਾਉਣੇ ਆ।
ਚੀਰਮੇ ਬਣਾ ਲਾਂਗੇ ਭਾਈ ਅੱਜ।
ਨਾਲੇ ਕਹਿੰਦੇ ਨਾ ਆਹ ਕਰੇਲੇ ਅੱਜ ਅਸਲੀ ਕਰੇਲੇ ਮਿਲੇ ਨੇ ਅੱਜ, ਚੀਰ ਕੇ ਕਰ ਲੋ। ਜਿਹੜੇ ਹੁੰਦੇ ਨੇ ਉਹਦੇ ਵਾਲੇ, ਉਹ ਲੰਬੇ ਹੁੰਦੇ ਨੇ, ਉਹ ਭਰ
ਨਾ
ਫੇਰ
ਕੇ।
ਚੀਰ ਕੇ ਫੇਰ ਬਣਾ ਲਾਂਗੇ, ਚੀਰ ਕੇ ਕਈ ਵਾਰ ਬਣਾ ਲਏ।
ਬਣਾਵਾਂਗੇ। ਲੱਗਣਗੇ ਹੁਣ ਤਾਂ।
ਨਾਲੇ ਅੱਜ ਸਾਰਿਆਂ ਨੂੰ ਅੱਡ ਤਰੀਕੇ ਨਾਲ ਦੱਸਣੇ ਜਿਹੜੇ ਬਹੁਤ ਵਧੀਆ, ਨਾ ਕੋਈ ਖੇਚਲਾ ਕਰਨ ਦੀ ਲੋੜ, ਨਾ ਮਸਾਲਾ ਭਰਨ ਦੀ ਲੋੜ, ਵੀ ਜ਼ਿਆਦਾ ਟਾਈਮ ਦੀ ਨਹੀਂ, ਛੇਤੀ ਛੇਤੀ ਆਪਾਂ ਕਰੇਲੇ ਬਣਾ ਕੇ ਬਹੁਤ ਵਧੀਆ ਖਾ ਸਕਦੇ ਹਾਂ।
ਨਾ ਹੁਣ ਕਰੇਲੇ ਲੱਗਣਗੇ।
ਜਿਵੇਂ ਟਿੰਡਸਾ ਬਣਾਈਆਂ ਤੇ ਉਦਣ।
ਹਾਂ, ਜਿਵੇਂ ਟਿੰਡਸਾਂ ਬਣਾਈਆਂ ਤੀਆਂ। ਹਰ ਇੱਕ ਚੀਜ਼ ਨੂੰ ਇਸ ਤਰ੍ਹਾਂ ਵੀ ਕਈ ਵਾਰ ਟਰਾਈ ਕਰਨਾ ਚਾਹੀਦਾ ਵੀ ਚੀਜ਼ ਛੇਤੀ ਬਣ ਜੇ, ਹਰ ਬਣੇ ਵੀ ਬਹੁਤ ਵਧੀਆ।
ਨਹੀਂ, ਕੱਚੇ ਨੇ, ਕੱਚੇ ਨੇ।
ਹਾਂ, ਐਵੇਂ ਲੰਬੇ ਲੰਬੇ ਚੀਰ ਲੈਣੇ ਹਨਾ, ਗੋਲ ਗੋਲ ਤਾਂ ਨੀ ਚੀਰਨੇ?
ਨਾ, ਲੰਬੇ ਚੀਰਾਂਗੇ।
ਨਹੀਂ, ਗੋਲ ਗੋਲ ਚੀਰ ਚੀਰ ਲਓ ਅੱਧੇ ਵਿੱਚ।
ਨਾ, ਲੰਬੇ ਚੀਰਾਂਗੇ। ਇਹਦਾ ਤੇਲ ਤੇ।
ਗਾਰੇ ਦੇ ਵਿੱਚ ਐਡੇ ਐਡੇ ਕਰੇਲੇ ਮੋਟੇ ਅਰ ਐਡੇ ਐਡੇ ਲੰਬੇ।
ਉਹ ਕਰੇਲੀ ਹੈ।
ਉਹ ਨਹੀਂ, ਗਾਰੇ ਦੇ ਵਿੱਚ
ਨਹੀਂ, ਆ ਵੀ ਲੰਬੇ ਹੀ ਨੇ।
ਜਿਹੜਾ ਥੱਲੇ ਗਾਰੇ।
ਬੀਬੀ ਖੜੀ ਆ ਉੱਥੇ, ਦੁੱਧ ਦੀ ਰਖਵਾਲੀ, ਮਲਾਈ ਵਾਲਾ ਦੁੱਧ ਧਰਿਆ ਹੋਇਆ ਸਾਹਮਣੇ ਚੁੱਲ੍ਹੇ ਤੇ।
ਉਹ ਮੈਂ ਕਿਤੇ ਉੱਬਲ ਵੀ ਨਾ ਜਾਵੇ, ਚੁੱਲ੍ਹੇ 'ਚ ਪੈ ਜੇ।
ਹੋਰ ਚੁੱਲ੍ਹੇ ਤੇ ਅੱਜ ਨਾਲੇ ਹੁਣ ਬੀਬੀ ਬਾਹਰ ਨਿਕਲਦੀ ਨਹੀਂ, ਕਈ ਦਿਨ ਹੋ ਗਏ, ਕਿਉਂਕਿ ਕਹਿੰਦੀ ਹਵਾ ਚੱਲਦੀ ਹੈ, ਮੇਰੇ ਕੰਡ ਪੈ ਜੂਗੀ, ਮੈਂ ਨਹੀਂ ਜਾਂਦੀ ਬਾਹਰ। ਅੱਜ ਆ ਗਈ ਬਾਹਰ।
ਕਣ ਪੈ ਜੂਗਾ।
ਅੱਜ
ਕਣ ਕਣ, ਹਾਂ ਕੰਡ, ਮੈਂ ਕੰਡ ਕਹਿ ਰਹੀ, ਕਣ ਪੈ ਜੂਗਾ।
ਕਣ।
ਔਰ ਉਦੋਂ ਮੇਰੇ ਨੱਕ ਜੀ ਪੈ ਗਈ, ਮੈਂ ਦੋ ਤਿੰਨ ਵਾਰੀ ਦਵਾ ਪਾਈ ਜਾ ਕੇ ਅੰਦਰ, ਫੇਰ ਵੀ ਅੱਖ ਭਾਰੀ ਭਾਰੀ ਰਹੇ।
ਪਹਿਲਾਂ ਧੁੱਪ ਤੀ ਨਹੀਂ, ਪਹਿਲੇ ਹੀ ਧਰ ਦਿੰਦੇ।
ਹੈ।
ਮੈਂ ਤਾਂ ਸੈੱਟ ਹੋਈ।
ਪਹਿਲਾਂ ਜ਼ਿਆਦਾ ਧੁੱਪ ਤੀ ਚੁੱਲ੍ਹੇ ਪਰ।
ਹੂੰ।
ਜਦੋਂ ਉਹ ਸਕੀਮ ਕਰਦਾ ਜੀ ਉਹਨੇ ਜਦੇ ਗੌਰ ਕਰਦਾ।
ਸਬਜ਼ੀ ਲਈ ਅਸੀਂ ਚੀਰ, ਬਸ ਆਲੂ ਰਹਿ ਗਏ। ਆਲੂ ਪਾਣੇ ਜ਼ਰੂਰੀ ਹੈ ਕਿਉਂਕਿ ਯੂਵੀ ਨੇ ਆਲੂ ਆਲੂ ਚੁਗਣੇ ਆ।
ਜੋ ਵੀ ਤਾਂ ਆਲੂ ਵੀ ਨਹੀਂ ਘੱਟ ਖਾਂਦਾ।
ਆਲੂ ਨਾ ਜਿਹੜੀ ਫਿਰ ਫਰਾਈ ਵਾਲੀਆਂ ਚੀਜ਼ਾਂ ਜਿਵੇਂ ਆ ਸ਼ਿਮਲਾ ਮਿਰਚ ਆਹ, ਇਹਨਾਂ 'ਚ ਆਲੂ ਪਾਉਂਗੇ ਫਿਰ ਉਹ ਆਲੂ ਇਹ ਕਢਵਾਊਗਾ ਨਹੀਂ। ਜੇ ਕੋਈ ਆਲੂ ਪਕੌੜੇ ਹੋਣ, ਆਲੂ ਉਹ ਹੋਣ, ਫਿਰ ਆਲੂ ਵੀ ਨਹੀਂ ਉਹਨੇ ਖਾਣੇ। ਫਿਰ ਜਦ ਇਹ ਕਹਿ ਦਿੰਦਾ ਕੋਈ ਚੱਜ ਦੀ ਸਬਜ਼ੀ ਬਣਾ ਲਿਆ ਕਰੋ।
ਨਾ ਹੁਣ ਕੀ ਕਰਕੇ ਦੇਈਏ, ਆਹੀ ਨੇ ਸਬਜ਼ੀਆਂ।
ਸਾਰਾ ਕੁਝ ਪਾਉਣਾ ਚਾਹੀਦਾ ਜਰੇ ਨੂੰ, ਖਾਂਦਾ ਨਹੀਂ।
ਗਾਜ ਆਹ ਭਰਿੰਡੀਆਂ ਉਹ ਨਹੀਂ ਖਾਂਦਾ।
ਕਮੈਂਟ ਆਉਂਦੇ ਨੇ, ਕਹਿੰਦੇ ਸਾਰੇ ਬੱਚਿਆਂ ਦਾ ਹੀ ਆਹੀ ਹਾਲ ਆ, ਸਾਰੇ ਸਾਡਿਆਂ ਦੇ ਵੀ ਆਹੀ ਹਾਲ ਆ, ਸਾਰੇ ਐ ਕਹਿੰਦੇ ਨੇ।
ਭਰਿੰਡੀਆਂ ਹੀ ਨਹੀਂ ਖਾਂਦਾ।
ਹੋਰ ਕੱਲ ਮੈਂ ਕਿਹਾ ਟਿੰਡਸਾਂ ਦੀ ਸਬਜ਼ੀ ਪਹਿਲਾਂ ਤਾਂ ਜਦ ਕੋਈ ਵੀ ਰੈਸਪੀ ਬਣਾਉਂਦੇ ਆ ਕੋਲ ਖੜਾ ਰਹਿੰਦਾ ਏ, ਫਿਰ ਐਂਡ 'ਚ ਆ ਕੇ ਜੇ ਪੁੱਛੂਗੇ ਵੀ ਪਹਿਲਾਂ ਇਹ ਤੇ ਪੁੱਛ ਲਈਏ ਕਿਉਂਕਿ ਇਹਦਾ ਜ਼ਰੂਰੀ ਹੈ, ਕਿਉਂਕਿ ਇਹ ਉਹੀ ਖਾਂਦਾ ਜਿਹੜੀ ਇਹਨੂੰ ਵਧੀਆ ਲੱਗਦੀ ਹੈ। ਫਿਰ ਐਂਡ 'ਚ ਆ ਕੇ ਕਹੂਗਾ ਮੈਂ ਤਾਂ ਗੱਠੇ ਗੁੱਠੇ ਖਾ ਰਿਹਾ ਕੱਢ ਕੇ।
ਕੱਲ ਟਿੰਡ ਸਾਨੂੰ ਕਹਿੰਦਾ ਮੈਂ ਗੱਠੇ ਗੁੱਠੇ ਚੁੱਗ ਰਹੇ।
ਉਹਦੇ ਵੀ ਗੱਠੇ ਹੀ ਖਾਏ ਨੇ ਇਹਨੇ, ਸੁੱਕੇ ਗੱਠੇ ਦਾ ਲੈ ਗਿਆ।
ਸੁੱਕੇ ਤਾਂ ਬਹੁਤ ਵਧੀਆ ਲੱਗਦੇ ਆ ਇਹਨੂੰ, ਸੁੱਕੇ ਗੱਠੇ ਤਾਂ ਇਹਨੂੰ ਬਹੁਤ ਵਧੀਆ ਲੱਗਦੇ ਆ, ਫੇਵਰੇਟ ਹੈ ਇਹਦੇ ਸੁੱਕੇ।
ਸੁੱਕੇ ਗੱਠੇ ਕਰ ਲਾ ਤੜਕੇ ਨੂੰ, ਸੁੱਕੇ ਗੱਠੇ।
ਹੈ ਨਾ, ਇਹਦੇ ਚੋਂ ਆਲੂ ਕੱਢ ਲਾਂਗੇ ਬਸ, ਆਪਾਂ ਚਟਣੀ ਬਣਾ ਲਾਂਗੇ।
ਆਲੂ ਹੀ ਕੱਢ ਦਿਓ ਉਹ ਰੋਜ਼ ਥੋੜੇ ਆਲੂ ਲਏ।
ਅਸੀਂ ਸਵੇਰੇ ਅੰਬ ਦੀ ਚਟਣੀ ਬਣਾਵਾਂਗੇ।
ਮਾੜੀ ਜੀ ਗਠੇ ਛੇਤੀ ਦੇ ਪੱਤੇ ਕਰਕੇ।
ਨਾ ਇਹਦੇ ਵਿੱਚ ਕੱਢ ਦਨੇ ਕੌਲੇ ਚ,
ਹਾਂ।
ਕੌਲੇ ਚ ਕੱਢ ਦਨੇ।
ਭੂਕ ਨਾ ਅੱਗ ਵਰਗਾ ਤੱਤਾ ਹੋਇਆ ਪਿਆ ਏ ਧੁੱਪ 'ਚ ਹਨਾ,
ਹਾਂ।
ਹੋਰ ਚਿਮਟਾ ਬਹੁਤ ਤੱਤਾ ਤਾ।
ਹੱਥ ਵੀ ਨਹੀਂ ਲੱਗ ਰਿਹਾ ਭੂਕਨੇ ਨੂੰ ਤਾਂ। ਹਜੇ ਧੁੱਪ ਖੜੀ ਐ ਇੰਨੀ ਕੁ ਚੁੱਲ੍ਹੇ ਤੇ।
ਆਦੇ ਪਾਣੀ ਚੂਰ ਰਿਹਾ।
ਹੁਣ ਇੱਧਰ ਮੈਂ ਸਬਜ਼ੀ ਧਰਨ ਦੀ ਬਸ ਤਿਆਰੀ ਕਰ ਰਹੀ ਹਾਂ, ਅੱਗ ਬਾਲ ਰਹੀ ਹਾਂ, ਮਲਾਈ ਆਪਣੀ ਹੋ ਗਈ, ਮਲਾਈ ਵਾਲਾ ਦੁੱਧ ਗਰਮ ਹੋ ਗਿਆ।
ਚੂਰ ਰਿਹਾ ਪਾਣੀ ਇੱਕ ਪਾਸੇ ਰੱਖ ਦੇ ਅੱਧ ਅੱਧ ਮਾਦੀ ਧਰਦੀ ਬਸ।
ਹਾਂ, ਧੋਤੇ ਗਏ ਬਸ।
ਫਿਰ ਪਾਣੀ
ਹੁਣ ਕਿਹੜਾ ਚ ਪਾਣੀ ਹੈ?
ਹੁਣ ਧਾਰਾਂ ਕੱਢਣ ਦਾ ਵੀ ਬਸ ਟਾਈਮ ਹੋਣ ਵਾਲਾ ਏ, ਸਾਢੇ ਚਾਰ ਵਜੇ ਧਾਰਾਂ ਕੱਢਣੀਆਂ ਨੇ।
ਲਿਆ ਹੈਗਾ।
ਕੀ
ਹੋਰ
ਖਾਲੀ ਪਿਆ, ਭਰ ਕੇ ਲਿਆਉਂਗਾ।
ਉਧਰੋਂ ਲਿਆਵਾਂ ਪਾ ਕੇ ਥੋੜਾ।
ਡੱਬਾ ਖਾਲੀ ਪਿਆ, ਮੈਂ ਹੀ ਚੱਕ ਲਈ।
ਲੂਣ ਮਿਰਚ ਹੈ ਨਹੀਂ, ਮਿਰਚਾਂ ਨਾਲੇ ਮੰਗਾਈਆਂ ਨੇ ਸਵੇਰੇ।
ਕੱਲਾ ਨੂਣ ਨੂਣ ਤਾਂ ਜਿਹੜਾ ਮੈਂ ਪਾਤਾ, ਹਲਦੀ ਵੀ ਖਤਮ, ਮਿਰਚ ਵੀ ਪਾਇਆ ਨਹੀਂ, ਡੱਬਾ ਨਹੀਂ ਭਰਿਆ ਹੈਗਾ, ਡੱਬਾ ਭਰਨਾ ਭੁੱਲ ਗਏ
ਹੂੰ ਇੱਕ ਗੱਲ ਤਾਂ ਜੀ ਤੁਹਾਡੀ ਵੀ ਹੈਗੀ ਆ, ਜਦ ਸੌਦਾ ਮੁੱਕਦਾ ਜਦੇ ਕਿਆ ਕਰੋ ਵੀ ਬਾਈ ਸੌਦਾ ਮੁੱਕ ਗਿਆ, ਫਿਰ ਲਿਆਈਏ ਕਰੀਏ ਅਸੀਂ।
ਹੈ। ਯਾਦ ਹੀ ਨਹੀਂ ਰਹਿੰਦਾ ਜਦੋਂ ਸੌਦਾ ਮੁੱਕ ਜਾਂਦਾ, ਕਹਿਣ ਦੱਸਣਾ ਵੀ ਯਾਦ ਹੀ ਨਹੀਂ ਰਹਿੰਦਾ, ਜਦ ਪੂਰਾ ਡੱਬੇ ਖਾਲੀ ਹੋ ਜਾਂਦੇ ਆ, ਸਬਜ਼ੀ ਬਣਾਉਣ ਨੂੰ ਬੈਠਦੇ ਆ, ਫੇਰ ਪਤਾ ਲੱਗ
ਹੂੰ
ਜਾਂ ਪਤਾ ਲੱਗਦਾ।
ਜਾਂ ਪਤਾ ਲੱਗਦਾ ਵੀ ਆਹ ਚੀਜ਼ ਤਾਂ ਹੈ ਹੀ।
ਚ ਤਾਂ ਹੈਗੀ ਆ, ਹਲਦੀ ਮੁੱਕ ਗਈ।
ਐਂ ਕਰੂੰਗਾ ਮੈਂ, ਹਲਦੀ ਉਸਰੇ ਪਵਾ ਲਿਆਉਂਗਾ ਮੈਂ,
ਠੀਕ ਹੈ ਨਾ
ਨਾ ਨਾ ਹੁਣ ਤਾਂ ਲੱਗ
ਨਾਲ ਲਿਖ ਦਊਗਾ।
ਜਾਵਾਂਗੇ ਪਟਿਆਲੇ,
ਚੱਲ ਫਿਰ ਲਿਆਉਣੀ ਆ ਲਿਆਓ, ਕੋਈ ਚੱਕਰ ਨਹੀਂ।
ਫਿਰ ਮਿਰਚ ਵੀ ਉੱਥੇ ਲਿਆਏ, ਉਹ ਵਧੀਆ ਤੀ, ਉਹ
ਉੱਥੇ ਹੀ ਲਿਆਵਾਂਗੇ ਮਿਰਚ ਤਾਂ ਹੀ।
ਮੈਂ ਕਿਹਾ ਚੱਲ ਨਹੀਂ ਮੈਂ ਕੱਲ ਨੂੰ ਗਿਆ ਜੂ ਲੈ ਕੇ ਲੈਣ ਨੂੰ ਥੋੜੀ
ਮਿਰਚ ਬਹੁਤ ਕੌੜੀ ਤੀ।
ਮਿਰਚ ਹੈਗੀ ਆ।
ਹੈਂ
ਮਿਰਚ ਹਾਂ ਹੈਗੀ ਆ, ਤਾਂ ਕੁਛ ਪਈ ਆ ਡੱਬੇ 'ਚ।
ਨਾ ਦੇ ਤਾਂ ਦਊਗਾ ਕੱਲ ਨੂੰ।
ਮੈਂ ਪੱਤੇ ਸਾਰੇ ਫੂਕਤੇ, ਕਈ ਸਪਰੇਅ ਕਰਤੀ ਔਰ ਗਲ ਗਲ ਝੜਦੇ ਤੇ।
ਹਾਂ ਹਾਂ, ਆਪਾਂ ਨੇ ਟਮਾਟਰ ਕਦੇ ਲਾਏ ਹਨਾ?
ਲਾਏ ਤੇ ਫਿਰ ਪਟਾਏ ਤੇ।
ਕਦ? ਹਾਂ
ਇਹਨੇ
ਹੋਰ ਯਾਰ ਪਹਿਲਾਂ ਪਾਥਰੀਆਂ ਨਹੀਂ ਹੋ ਗਈਆਂ ਦੀਆਂ ਤੇ ਪੱਟ ਤੇ ਫਿਰ ਮੁੜ ਕੇ ਨਹੀਂ ਫਿਰ ਲਾਏ ਕਦੇ।
ਤਾਂ ਇਹਦਾ ਘੱਟ ਖਾਂਦੇ ਤੇ ਜਾਂ ਕਹਿੰਦੇ ਟਮਾਟਰਾਂ ਤੇ ਕਹਿੰਦੇ ਪਾਥਰੀਆਂ ਬਣ ਜਾਂਦੀਆਂ।
ਹੋ ਹਾਂ, ਬਣਦੀਆਂ ਤਾਂ ਹੈਗੀਆਂ, ਬੀਜ ਕੱਢ ਲਵੇ ਕਹਿੰਦੇ, ਪਰ ਟਮਾਟਰ ਸਿਹਤ ਲਈ ਬਹੁਤ ਚੰਗਾ ਏ, ਪਰ ਬੀਜ ਕੱਢ ਲਵੇ ਬਸ ਉਹਦੇ।
ਹੁਣ ਤਾਂ ਫੇਰ ਲਪੇਟਣ ਲੱਗ ਗਏ ਲੋਕ ਨੀਚੇ,
ਉਹ ਜਿਹੜੇ ਵਿੱਚ ਨੇ ਨਾ ਉਹ ਕੱਢ ਕੇ ਥੋੜਾ ਝਾਰਨੀ ਚ ਪਾ ਕੇ ਉਹ ਵੀ ਫੇਰ ਉਹ ਚ ਮਾੜਾ ਜਿਹਾ ਪਾਣੀ ਪਾ ਦੇ, ਫਿਰ ਉਹ ਧੋਏ ਜਾਂਦੇ ਨੇ, ਜਿਹੜਾ ਉਹ ਹੁੰਦਾ ਰਸਾ ਉਹ ਹੇਠਾਂ ਨਿਕਲ ਗਿਆ, ਉਹ ਪਾ ਦੇ ਭਾਜੀ ਚ ਬਸ।
ਹਾਂ। ਹੂੰ। ਔਰ ਹਾਂ ਹਾਂ।
ਜਿਹੜਾ ਬੀਜ ਹੁੰਦਾ ਸਾਰਾ।
ਹੁਣ ਕੱਢਣ ਲੱਗੇ ਆ ਮੱਝਾਂ ਦੀਆਂ ਧਾਰਾਂ।
ਪਕੌੜਾ ਧਰ।
ਉਹਦੀ ਮਾਂ ਪਾਦਾ ਪਕੌੜੇ
ਮੈਂ ਬਣਾਉਣ ਲੱਗੀ ਹਾਂ ਹੁਣ ਲੱਸੀ ਮਿੱਠੀ। ਦਹੀਂ ਲੈ ਲਿਆ, ਦਹੀਂ ਕਿਉਂਕਿ ਹੈਗਾ ਸੀਗਾ ਵਾਧੂ, ਮਤਲਬ ਵੀ ਦਹੀਂ ਇੰਨਾ ਕੋਈ ਵੀ ਖਾਂਦੇ ਨਹੀਂ ਹੈਗੇ ਹੈਗੇ। ਸਵੇਰੇ ਕਈ ਵਾਰ ਜੇ ਸੁੱਕੀ ਸਬਜ਼ੀ ਹੁੰਦੀ ਹੈ ਤਾਂ ਖਾ ਲੱਗ ਵੀ ਜਾਂਦਾ ਹੈ, ਜੇ ਮਤਲਬ ਤਰੀ ਵਾਲੀ ਹੁੰਦੀ ਹੈ ਫਿਰ ਘੱਟ ਖਾਂਦੇ ਆ। ਤਾਂ ਕਰਕੇ ਹੁਣ ਮੈਂ ਅੱਧਾ ਕੱਢ ਕੇ ਨਾ, ਹੁਣ ਸ਼ਾਮ ਦਾ ਟਾਈਮ ਹੈ, ਪੰਜ ਵੱਜ ਗਏ, ਸਵਾ ਪੰਜ ਹੋ ਗਏ, ਮੈਂ ਮਿੱਠੀ ਲੱਸੀ, ਮੈਂ ਕਿਹਾ ਚੱਲ ਮਿੱਠੀ ਲੱਸੀ ਪਿਲਾ ਦਾਂ ਸਾਰਿਆਂ ਨੂੰ ਨਾ, ਕਰਕੇ ਮਿੱਠੀ ਲੱਸੀ ਵਧੀਆ ਲੱਗਦੀ ਆ।
ਦਹੀਂ ਦੀ ਆ।
ਇੱਕ ਨਾ ਮਿੱਠੀ ਲੱਸੀ ਨਾ ਜਿਹੜੀ ਨੂਣ ਵਾਲੀ ਹੁੰਦੀ ਹੈ, ਉਹ ਪਤਲੀ ਵੀ ਬਣ ਸਕਦੀ ਆ, ਆਪਾਂ ਪਾਣੀ ਪਾ ਲੈਂਦੇ ਆ ਜ਼ਿਆਦੇ। ਮਿੱਠੀ ਲੱਸੀ ਹੁੰਦੀ ਜਿਹੜੀ ਨਾ, ਉਹ ਗਾੜੀ ਵਧੀਆ ਲੱਗਦੀ ਆ।
ਹੂੰ, ਉਹ ਦੁੱਧ ਵਾਲੀ ਬਣਦੀ ਹੁੰਦੀ ਸੀ ਪਹਿਲਾਂ।
ਹੁਣ ਦੁੱਧ ਵਾਲੀ ਨਹੀਂ ਵਧੀਆ ਲੱਗਦੀ ਲੱਸੀ, ਤਾਂ ਦਹੀਂ ਦੀ ਵਾਲੀ ਮਿੱਠੀ ਵਧੀਆ ਲੱਗਦੀ ਆ।
ਹੂੰ।
ਆਪਾਂ ਜੇ ਇਲਾਇਚੀ ਵਗੈਰਾ ਵੀ ਪਾ ਸਕਦੇ ਹਾਂ, ਪਰ ਹੁਣ ਬਸ ਚੀਨੀ ਹੋਈ ਤੀ, ਚੀਨੀ ਪਾ। ਲੱਸੀ ਨਾ ਥੋੜੀ ਜਿਹੀ ਉਹ ਸੀ, ਮਤਲਬ ਸੀਗੀ ਸਾਡੀ ਠੰਡੀ ਨਹੀਂ ਤੀ। ਫਿਰ ਆ ਆਈਸ ਵਾਲੀਆਂ ਆ ਬਰਫ ਵਾਲੀਆਂ ਟੁਕੜੀਆਂ ਪਾਉਣ ਲੱਗੀ ਆ ਹੁਣ ਮੈਂ, ਠੰਡੀ ਹੋ ਜੂਗੀ, ਕਿਉਂਕਿ ਫਿਰ ਜੇ ਠੰਡੀ ਨਾ ਪੀ ਫਿਰ ਲੱਸੀ ਪੀਣ ਦਾ ਮਜ਼ਾ ਹੀ ਕੀ ਜੇ ਠੰਡੀ ਨਾ ਹੋਵੇ। ਫਿਰ ਮੈਂ ਟੁਕੜੀਆਂ ਪਾ ਲਈਆਂ, ਪਾਣੀ ਤਾਂ ਠੰਡਾ ਪਾਇਆ ਤਾ, ਪਰ ਉਹ ਲੱਸੀ ਠੰਡੀ ਜਿਹੀ ਨਹੀਂ ਬਣੀ ਤੀ। ਹੁਣ ਟੁਕੜੀਆਂ ਮੰਗਾਈਆਂ ਏ, ਬਸ ਹੁਣ ਠੰਡੀ ਹੋ ਗਈ ਆ। ਦੇਖੋ ਹੱਥ ਲੱਗ ਰਿਹਾ ਡੱਬੂ ਨੂੰ, ਠੰਡਾ ਹੋ ਗਿਆ। ਤੂੰ ਵੀ ਫਿਰ ਆਪਾਂ ਗੁਰਦੁਆਰੇ ਸਾਹਿਬ ਜਾਣਾ, ਠੀਕ ਹੈ? ਮੈਂ ਵੀ ਪੀਏ ਲੈਂਦੀ ਆ ਹੁਣ ਲੱਸੀ,
ਉੱਪਰ ਆ ਖੜਿਆ
ਮਿੱਠੀ ਮਿੱਠੀ ਲੱਸੀ। ਰੋਜ਼ ਨਹੀਂ ਆਦਤ ਪਾਲੇ ਨਾ ਮਿੱਠਾ, ਚੀਨੀ ਚੀਨੀ ਉਹ ਜਾਣੀ ਨਾ ਦਹੀਂ ਉਹ ਵਾਧੂ ਤਾਂ ਫਿਰ ਮੈਂ ਕਿਹਾ ਚੱਲ ਲੱਸੀ ਉਹ ਕਰ ਲੈਂਦੇ ਆ ਨਾ ਅੱਜ, ਵੀ ਦਹੀਂ ਨਹੀਂ ਨਾ ਖਾਧੀ ਦੀ ਕਿਸੇ ਨੇ ਸਵੇਰੇ ਫਿਰ।
ਨਾ ਇਹ ਤਾਂ ਰਹਿ ਜਾਣਗੀਆਂ।
ਮੇਰੀ ਲੱਸੀ ਉਹ ਵੀ ਆ।
ਹਾਂ
ਨਾ ਪਾਏ ਨੇ ਮੈਂ ਤਾਂ ਚੱਕ ਹੈ ਚੱਕ ਲੂੰ ਮਾਰ ਕੇ।
ਹੂੰ ਹੁਣ ਉੱਧਰ ਰੱਖਤੀ ਚੱਕ ਕੇ,
ਆ ਜਾ।
ਮਾਫੀ ਦੇ
ਪਹਿਲਾਂ ਇੱਧਰ ਫਿਰ ਉੱਧਰ। ਮਿੱਠਾ ਘੱਟ ਹੈ, ਵਧੀਆ ਬਣੀ ਆ। ਮਿੱਠਾ ਘੱਟ ਹੈ, ਬਹੁਤ ਸਵਾਦ
ਕਿਵੇਂ ਲੱਗੀ?
ਨਾ ਵਧੀਆ ਬਣ ਗਈ, ਮਿੱਠਾ ਠੀਕ ਹੈ ਨਾ।
ਆ। ਠੀਕ ਹੈ, ਫਿਰ ਜ਼ਿਆਦਾ ਮਿੱਠਾ ਜੋੜਦਾ ਹੈ, ਖਰਾਬ ਕਰਦਾ ਹੈ।
ਹੋਰ।
ਕਿਉਂਕਿ ਜ਼ਿਆਦਾ ਪਰ ਮਿੱਠਾ ਪਾਇਆ ਵਾ ਉਹ ਹੋ ਜਾਂਦਾ ਗਾੜਾ ਗਾੜਾ ਜਿਹਾ।
ਇਹ ਗਰਮਾਇ ਚੱਕਦਾ ਬੰਦੇ ਦੇ।
ਹੋਰ ਮਿੱਠਾ ਲੱਸੀ, ਹਾਂ।
ਲੱਸੀ।
ਚਲੋ ਜੀ, ਰੋਟੀ, ਹਾਂ ਰੋਟੀ ਪਾਉਂਦੇ ਹਾਂ। ਹੁਣ ਖਾ ਰਹੇ ਅਸੀਂ ਰੋਟੀ ਤੇ ਜਿਵੇਂ ਦੂਜੀ ਹੈ ਲੱਸੀ ਹੈਗੀ ਹੈ, ਲੱਸੀ ਆ ਗਲਾਸ, ਆ ਗਲਾਸ ਨਹੀਂ, ਆ ਤਾਂ ਮੇਰੀ ਹੈ, ਕਿਉਂਕਿ ਮੈਂ ਰੋਟੀ ਨਹੀਂ ਨਾ ਮੈਂ ਖਾਣੀ, ਸਿਰਫ ਮੈਂ ਲੱਸੀ ਪੀਣੀ ਹੈ।
ਲੱਸੀ ਤਾਂ ਨਹੀਂ ਹੈਗੀ ਅੱਜ ਲੱਸੀ? ਅੱਛਾ, ਆ ਆ ਅੱਛਾ, ਇਹਦੇ ਚ ਪਾ ਲਾ।
ਗਰਮੀ ਬਹੁਤ ਹੈ, ਮੈਂ ਇਕੱਲੀ ਲੱਸੀ ਪੀਉਂਗੀ। ਆਹ ਕੌਲੀ ਇਹਦੇ ਤੇ ਧਰ ਦੋ। ਮੈਂ
ਆ ਨੂਣ ਪਾਇਆ ਇਹਦੇ ਚ।
ਕਰੇਲਿਆਂ ਦੀ ਸਬਜ਼ੀ ਬਹੁਤ ਸਵਾਦ ਬਣੀ ਹੈ। ਹੁਣ ਤੁਸੀਂ ਕਹੋਗੇ ਵੀ ਆਲੂ ਜ਼ਿਆਦਾ ਪਾਏ। ਆਲੂ ਦੇਖੋ, ਮੈਂ ਆਲੂ ਯੂਵੀ ਕਰਕੇ ਪਾਏ ਆ, ਪਰ ਆਲੂ ਮੈਂ ਕੱਢ ਲਏ, ਕਰੇਲੇ ਕਰੇਲੇ ਬਚ ਗਏ, ਕਰੇਲੇ ਕਰੇਲੇ ਬਚ ਰਹੇ ਨੇ।
ਮੈਂ ਕਿਹਾ
ਆ ਦੇਖੋ, ਦੂਜੀ ਵੀਡੀਓ 'ਚ ਤੁਸੀਂ ਦੇਖ ਹੀ ਲਿਆ ਹੋਣਾ। ਮੜੇ ਸਬਜ਼ੀ ਆਲੂ ਫਿਰ ਵੀ ਥੋੜੇ ਬਹੁਤੇ ਹੈ ਨੇ, ਕਿਉਂਕਿ ਫਿਰ ਐਵੇਂ ਆ ਫਿਰ ਸਰਨਾ ਨਹੀਂ ਤਾਂ ਕਰੇਲੇ ਦੋ ਚਾਰ ਕਰੇਲੇ ਨਾਲ ਕਿੱਥੇ ਸਰਦਾ ਵੱਡੀ ਫੈਮਿਲੀ 'ਚ ਨਾ।
ਉਹ ਪਲੇਟ ਕਿੱਥੇ ਆ ਪਲੇਟ?
ਰੋਟੀ ਉਹ ਪਈ ਆ ਪਲੇਟ, ਓਹੋ ਪਲੇਟ ਆਹੀ ਤੀ ਪਲੇਟ, ਉਹ ਦੂਈ ਵਿੱਚ ਉੱਪਰ ਦੇਣੀ ਸੀ।
ਕਰੇਲੇ ਦੀ ਹੈ।
ਹੂੰ ਵੀਡੀਓ ਦੇਖੋ, ਵੀਡੀਓ ਬਣਾਉਣਾ ਤੇ ਕੰਮ ਕਰਨਾ ਬਹੁਤ ਔਖਾ ਹੈ, ਬੰਦਾ ਪਾਗਲ ਹੋ ਜਾਂਦਾ ਹੈ, ਬੌਂਦਲ ਜਾਂਦਾ ਹੈ ਪੂਰੀ ਤਰ੍ਹਾਂ।
ਲੱਸੀ ਉਹ ਕੀ ਕਹਿੰਦੀ ਜਿਹੜੀ ਜੱਗ 'ਚ ਪਈ ਆ।
ਪਰ ਸਾਨੂੰ ਹੁਣ ਆਦਤ ਪੈ ਗਈ, ਪਰ ਕੋਈ ਗੱਲ ਨਹੀਂ, ਥੋੜਾ ਬਹੁਤਾ ਬੌਂਦਲਦੇ ਆ। ਉਹ ਡੈਡੀ ਦੀ ਆ।
ਅੱਛਾ,
ਹੂੰ ਤੇ ਬੀਬੀ ਹੋਣੀ ਤਾਂ ਖਾ ਰਹੇ ਨੇ ਰੋਟੀ। ਹਾਂ,
ਮੈਨੂੰ ਇੱਕ ਚਮਚਾ ਦਹੀਂ ਦਾ ਸਿੱਟ ਕੇ ਜਾ।
ਕੀ?
ਇੱਕ ਚਮਚਾ ਭਾਜੀ ਦਹੀਂ ਦਾ ਸਿੱਟ ਕੇ ਗਿਆ।
ਦਹੀਂ ਹੋਰ ਤਾਂ ਨਹੀਂ ਹੈਗੀ ਥੋੜੀ ਜਿਹੀ?
ਓਕੇ, ਦਹੀਂ ਹੈਗੀ ਹੈ। ਹਾਂ ਸੱਚ, ਦਹੀਂ ਹੈ। ਲੋ ਜੀ, ਹੁਣ ਟਾਈਮ ਹੋ ਗਿਆ ਚਾਹ ਦਾ। ਮੈਂ ਲੱਗੀ ਹੈ ਚਾਹ ਧਰਨ ਸ਼ੱਕਰ ਵਾਲੀ। ਹੁਣ ਸਾਡੇ ਸ਼ੱਕਰ ਆਈ ਹੋਈ ਹੈ, ਐਂ ਖਤਮ ਕਰਾਂਗੇ ਹੁਣ ਸ਼ੱਕਰ ਚਾਹ ਬਣਾ ਬਣਾ ਕੇ। ਸ਼ੱਕਰ ਵਾਲੀ ਚਾਹ ਬਹੁਤ ਵਧੀਆ ਲੱਗਦੀ ਹੈ। ਹੁਣ ਜ਼ਿਆਦਾਤਰ ਸਾਰਿਆਂ ਨੂੰ ਸ਼ੱਕਰ ਵਾਲੀ ਚਾਹ ਵਧੀਆ ਲੱਗਦੀ ਹੁੰਦੀ ਹੈ ਸਾਰਿਆਂ ਨੂੰ। ਮੈਨੂੰ ਤਾਂ ਕੁਝ ਜ਼ਿਆਦਾ ਹੀ ਪਸੰਦ ਹੈ। ਜੇ ਇੱਕ ਵਾਰੀ ਘਰੇ ਸ਼ੱਕਰ ਆ ਜੇ ਨਾ, ਮੈਂ ਛੱਡਦੀ ਨਹੀਂ ਹੈਗੀ, ਸਾਰੀ ਖਤਮ ਕਰਕੇ ਛੱਡ ਦੂੰਗੀ ਚਾਹ 'ਚ ਪਾ ਪਾ ਕੇ। ਰਾਵੀ ਲੈ ਕੇ ਆਈ ਹੈ ਸੂਟ ਮਲੇਰ ਕਿੰਨੇ ਸੱਚ ਰਾਵੀ ਕਿੰਨੇ ਦਾ ਹੈ? ਮਲੇਰ ਪਿਆ ਤਾਂ।
ਪਿਆ ਤਾ।
ਅੱਛਾ, ਮਲੇਰਕੋਟਲੇ ਤੋਂ ਨੀ ਲਿਆਈ?
ਨਾ।
ਅੱਛਾ, ਅਸੀਂ ਇੱਕ ਦਿਨ ਜਾਵਾਂਗੇ ਹੁਣ ਮਲੇਰਕੋਟਲੇ, ਪਰ ਸੂਟ ਬਹੁਤ ਸੋਹਣਾ ਏ। ਮਲੇਰਕੋਟਲੇ ਤੋਂ ਹੀ ਆਇਆ ਵਾ ਹੋਣਾ, ਕਿਉਂਕਿ ਰਾਵੀ ਮਲੇਰਕੋਟਲੇ ਸ਼ਹਿਰ ਕਿੰਨੀ ਦੀ ਹੋਈ ਆ।
ਉੱਥੇ ਆਇਆ ਹੋਇਆ, ਪਿੱਡ ਪੁੱਡ ਤੇ ਆਇਆ ਹੋਇਆ।
ਹਾਂ, ਕੱਪੜਾ ਬਹੁਤ ਸੋਹਣਾ ਹੈ ਬਿਲਕੁਲ। ਉਧਰ ਰੇਟ ਵੀ ਸਹੀ ਹੈ। ਹੁਣ ਗੇੜਾ ਲਾ ਕੇ ਆਵਾਂਗੇ, ਤੁਹਾਨੂੰ ਵੀ ਦਿਖਾਵਾਂਗੇ ਨਾਲੇ ਉੱਥੇ ਦੀ ਵੈਰਾਈਟੀ। ਕਢਾਈਆਂ ਵਾਲੇ ਸੂਟ ਵੀ ਬਹੁਤ ਸਸਤੇ ਮਿਲਦੇ ਨੇ ਉੱਥੇ, ਬਹੁਤ ਸਸਤੀ ਕਢਾਈ ਹੁੰਦੀ ਹੈ।
ਜਾ ਕੇ ਆਵਾਂਗੇ।
ਹਾਂ, ਦੇਖਾਂਗੇ ਹਨਾ।
ਕੋਲ ਵੀ ਪਿਆ ਡੱਬਾ।
ਹਾਂ, ਚਾਹ ਲੱਗ ਗਈ ਰਿੱਝਣ ਤੇ ਹੁਣ ਮੈਂ ਪਾਦਾ ਦੁੱਧ। ਚਾਹ ਪੀ ਕੇ ਫਿਰ ਅਸੀਂ ਸੂਟ ਕੱਟਦੇ ਹਾਂ। ਹੁਣ ਚਾਹ ਗਈ ਆਪਣੀ ਬਣ ਤੇ ਚਾਹ ਕਰੀ ਅਸੀਂ ਫਿੱਕੀ ਜੀ, ਕਿਉਂਕਿ ਅਸੀਂ ਤਿੰਨੇ ਹੀ ਫਿੱਕੀ ਪੀਣ ਵਾਲੀਆਂ ਏ, ਬੀਬੀ ਵੀ, ਮੈਂ ਵੀ।
ਹੂੰ।
ਦੇਖ, ਬਹੁਤ
ਜ਼ਿਆਦਾ ਹੀ ਆ।
ਨਾ ਪੀ, ਫਿੱਕੀ ਹੋਆ, ਸ਼ੱਕਰ ਦੀ ਆ।
ਬਸ ਫਿਰ ਤਾਂ ਠੀਕ ਆ।
ਮੈਨੂੰ ਵੀ ਸ਼ੱਕਰ ਹੀ ਪਸੰਦ ਆ।
ਮੈਂ ਤਾਂ ਬਹੁਤ ਘੱਟ ਚਾਹ ਪੀਂਦੀ ਆ।
ਨਹੀਂ ਤਾਂ ਮੈਂ ਪਤਾ
ਪੀਨੀ ਜ਼ਰੂਰ ਆ ਮੈਂ ਦਿਨ ਚ ਦੋ ਵਾਰ, ਪਰ ਪੀਨੀ ਥੋੜੀ ਥੋੜੀ ਆ।
ਮੈਂ ਇੱਕ ਵਾਰ ਬਸ ਹੁਣ ਪੀ ਲਈ, ਦੁਪਹਿਰ ਨੂੰ ਨਹੀਂ ਪੀਂਦੀ।
ਮੈਂ ਸ਼ਾਮ ਨੂੰ ਪੱਕਾ ਪੀਣੀ ਆ, ਸਾਢੇ ਚਾਰ ਪੌਣੇ ਪੰਜ ਵਜੇ।
ਆ ਵੀ ਜਿੱਦਣ ਦੀ ਸ਼ੱਕਰ ਆਈ ਹੈ, ਉਦਣ ਦੀ ਉਹ ਪੈ ਗਿਆ ਲਾਲਚ ਮੈਨੂੰ, ਮੈਂ ਬੰਦ ਕਰ ਦਿੱਤੀ ਚਾ- ਤਿੰਨ ਚਾਰ।
ਲੈ ਕੇ ਮੈਨੂੰ ਫੜਾ ਦੇ। ਚਲ।
ਖਿਸਕਤ ਹੋ ਗਈ ਉਹਨੇ ਦੀ, ਉਹ ਮੂਹਰੀਆਂ ਹੋ ਗਈਆਂ।
ਅੱਜ ਸਾਨੂੰ ਕੂਟ ਸੂਟ ਕੱਟਣ ਚ ਉਲਝਣ ਪੈ ਰਹੀ ਹੈ ਤੇ ਸਾਨੂੰ ਅੱਜ ਬੀਬੀ ਦੱਸ ਰਹੀ ਹੈ ਆਪਣੀ ਚਾਲੀ ਸਾਲ ਪੁਰਾਣੀ ਕਥਾ।
ਹਾਂ ਹਾਂ।
ਬੀਬੀ ਕਟਾਊਗੀ ਅੱਜ ਸੂਟ। ਉਹ ਲੈ ਬੀਬੀ ਸੂਟ ਕੱਟੇ।
ਵੀ ਚਾਲੀ ਸਾਲ ਹੋ ਗਏ ਮੈਨੂੰ ਤਾਂ ਅੱਸੀ ਹੋਏ ਨੂੰ, ਜਦ ਤੱਕ ਖਿਸਕਤਾ।
ਹੋਰ ਕਿਉਂਕਿ ਸਾਡਾ ਕੱਪੜਾ ਗਿਆ ਘੱਟ, ਹੁਣ ਬੀਬੀ ਆਏ ਸਾਦਾ ਸਮਝਾ ਰਹੀ ਹੈ ਵੀ ਕਿਵੇਂ ਕੱਟਣਾ ਹੈ, ਉਵੇਂ ਹੁਣ ਅਸੀਂ ਰੱਖ ਕੇ ਕੱਟ ਕੱਟਾਂਗੇ। ਵਧੀਆ ਬਣ ਗਿਆ ਤਾਂ ਬੀਬੀ ਲਈ ਤਾੜੀਆਂ।
ਹਾਂ, ਇੱਧਰ ਨੂੰ ਕਰ ਲਾ ਉਹ।
ਇੱਧਰ ਨੂੰ ਕੱਤੀ ਇੱਧਰ ਨੂੰ ਕੱਤੀ ਕਰਕੇ ਫਿਰ ਆਸਣ ਵੀ ਇੱਧਰ ਨੂੰ ਐਵੇਂ ਰੱਖਣਾ ਹੈ ਨਾ।
ਹਾਂ।
ਨਾ ਸੌਰੀ, ਕੱਤੀ ਨਹੀਂ, ਤੇਤੀ ਹੈ ਨਾ, ਤੇਤੀ ਰੱਖਣੀ ਹੈ।
ਹਾਂ।
ਨੌ ਆਸਣ ਰੱਖਣਾ ਹੈ।
ਹਾਂ।
ਪੈਰ ਮਾਰ ਕੇ ਚੋਕ ਵੀ ਟੁੱਟ ਗਿਆ।
ਬਾਟੀ ਉੱਪਰ ਲੱਗੂਗੀ ਨਾ ਇਹਦੀ।
ਹੁਣ ਇੱਧਰ ਤੋਂ ਆਸਣ, ਫਿਰ ਉੱਥੇ ਤੋਂ
ਹਾਂ, ਉਧਰ ਤੇ ਆ ਰੱਖੇਗੀ ਜਿਹੜੀ ਲੰਬਾਈ,
ਸਲਵਾਰ ਦੀ ਲੰਬਾਈ।
ਹੂੰ।
ਆਸਣ ਰੱਖ ਦੇ ਪਹਿਲਾਂ ਇੱਧਰ।
ਹੂੰ ਸਾਡਾ ਕੱਪੜਾ ਗਿਆ ਤਾਂ ਘੱਟ, ਅਸੀਂ ਫੇਰ ਆਹੀ ਕੱਪੜਾ ਵਿਛਾ ਲਿਆ ਕਿਉਂਕਿ ਬੀਬੀ ਦਾ ਦੁਬਾਰਾ ਟੇਲਰ ਵਾਲਾ ਦਿਮਾਗ ਜਾਗ ਗਿਆ
ਕਹਿੰਦੇ ਸੂਟ ਤਾਂ ਚਾੜਾਂਗੇ ਇਸ ਲਈ।
ਵੀ ਕਮੀਜ਼ ਕਟਾ ਕੇ ਹੀ ਭੇਜਣਾ ਅੱਜ ਕੁੜੀ ਦਾ ਮੈਂ।
ਬੂ ਇਹ ਤਾਂ ਜਮੀਓ ਪੂਰਾ ਏ। ਨਹੀਂ ਪਰ ਸੱਚ ਪੂਰਾ ਕਿੱਥੇ ਆ?
ਉੱਨੀ ਕਿੱਥੇ, ਉੱਨੀ ਦਾ ਅੱਧ ਹੋਊਗਾ।
ਦਿਮਾਗ।
ਤੂੰ ਪਾਗਲ ਨਾ ਹੋ ਜੀ, ਉੱਨੀ ਦਾ ਅੱਧ ਕਰਨਾ ਏ।
ਕਿੰਨਾ?
ਲੋ ਜੀ, ਸੂਟ ਬੀਬੀ ਦੇ ਤਰੀਕੇ ਨਾਲ ਐਨ ਹੁਣ ਸਹੀ ਆ ਗਿਆ। ਪਹਿਲਾਂ ਯਾਨੀ ਕਿ ਵਿੱਚ ਨੂੰ ਅਸੀਂ ਚੱਕਤਾ ਸੀਗਾ ਵੀ ਬੀਬੀ ਦੇ ਦਿਮਾਗ 'ਚ ਬੈਠਿਆ ਨਹੀਂ ਤਾਂ ਹੁਣ ਬੀਬੀ ਨੇ ਬਹੁਤ ਸੋਹਣਾ ਬਚ ਗਿਆ। ਹੁਣ ਬਾਹਾਂ ਲਈ ਵੀ ਕੱਪੜਾ ਸਾਡਾ ਨਿਕਲ ਗਿਆ, ਯਾਨੀ ਕਿ ਫਿਰ ਵੀ ਬੀਬੀ ਪਹਿਲਾਂ ਸਿਲਾਈ ਦਾ ਜਿਹੜਾ ਕੰਮ ਹੈ ਉਹ ਹੈਗਾ, ਫਿਰ ਵੀ ਬੀਬੀ ਨੂੰ ਯਾਦ ਅੱਜ ਵੀ, ਕਿੰਨੇ ਸਾਲ ਹੋ ਗਏ।
ਹੂੰ। ਸਹੀ ਗੱਲ ਆ।
ਨਾਲੇ ਆਪਣੇ ਵਰਗੇ ਬੁੱਧੂ ਦੇਖ ਲੈ। ਸੂਟ ਹੋ ਗਿਆ ਸਾਡਾ ਕੱਟ, ਤੇ ਜਦ ਅਸੀਂ ਸੂਟ ਦਾ ਕੱਪੜਾ ਕੱਟਣ ਕਰਨਾ,
ਤੇਰੇ ਪਾਪਾ ਵੀ ਨਹੀਂ ਹੈਗੇ ਘਰੇ। ਉਹ ਕਿੱਥੇ ਗਿਆ? ਰੈਲੀ ਤੇ। ਹਾਂ, ਕਿੱਥੇ?
ਰੈਲੀ ਤੇ ਗਿਆ।
ਆ ਪਿੰਡ ਚ ਨਹੀਂ ਹੈਗੀ।
ਅਸੀਂ ਵਿੱਚੇ ਸਲਵਾਰ ਦਾ ਵਿੱਚੇ ਸ਼ਰਟ ਦਾ ਅਸੀਂ ਕੱਪੜਾ ਲਾ ਲਾ ਕੇ ਡਿਜ਼ਾਈਨ ਤਿਆਰ ਕਰੂੰ ਕਰਾਂਗੇ।
ਆ ਉੱਥੇ ਬੈਠੇ ਨੇ ਸੜਕ ਪਰ। ਕਿ ਕਿੱਥੇ?
ਤੁਸੀਂ ਦੇਖਿਓ ਅਸੀਂ ਘੱਟ ਕੱਪੜੇ 'ਚ ਕਿਵੇਂ ਸੂਟ ਸਿਲਾਈ ਕਰਦੇ ਹਾਂ।
ਆ ਸੜਕ ਪਰ ਉਰੇ ਬਾਈਪਾਸ ਪਰ। ਹੈ ਬਸ ਫਿਰ ਉੱਥੇ ਹੀ ਗਏ ਨੇ।
ਧਾਨਾ ਧਾਨਾ ਲਾਈ।
ਕਹਿੰਦੇ ਚਿੱਟੇ ਕੁੜਤੇ ਪਜਾਮੇ ਪਾ ਕੇ ਪੂਰਾ
ਜਦ ਤਿਆਰ ਹੋ ਜਦ ਮੈਂ ਕਿਹਾ ਤਿਆਰ ਹੋ ਜਾਊਗਾ ਤੇਰਾ ਸੂਟ, ਫਿਰ ਵੀਡੀਓ 'ਚ ਦਿਖਾਵਾਂਗੇ ਅਸੀਂ ਘੱਟ
ਟਰੱਕ ਲਾ ਰੱਖੇ ਨੇ।
ਹਾਂ, ਟਰੱਕ ਕਿਵੇਂ ਬਣਾਇਆ।
ਕੱਪੜੇ 'ਚ ਸੂਟ ਨੂੰ ਕਿੰਨਾ ਸੋਹਣਾ ਬਣਾਇਆ।
ਟਰੱਕ ਲਾ ਰੱਖੇ ਨੇ, ਪੁਲਿਸ ਖੜੀ।